ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੇਨਤੀ ਕਰਦਾ ਹਾਂ ਪੰਜਾਬ ਸਰਕਾਰ ਨੂੰ ਕਿ ਜਿਹੜਾ ਥੋੜੇ ਦਿਨਾਂ ਨੂੰ ਇੱਕ ਜਲਾਸ ਬੁਲਾਇਆ ਜਾ ਰਿਹਾ ਵਾ ਉਹਦੇ ਵਿੱਚ ਜੋ ਐਸ ਟਾਈਮ ਤੇ ਪੰਜਾਬ ਦੇ ਪ੍ਰਵਾਸੀਆਂ ਦਾ ਰੌਲਾ ਚੱਲ ਰਿਹਾ ਵਾ ਉਹਦਾ ਕੋਈ ਨਾ ਕੋਈ ਹੱਲ ਲੱਭਣਾ ਚਾਹੀਦਾ ਵਾ ਕਿਉਂਕਿ ਜੇ ਅੱਜ ਦੀ ਡੇਟ 'ਚ ਹਿਮਾਚਲ ਦੇ ਵਿੱਚ ਕੋਈ ਜਗ੍ਹਾ ਨਹੀਂ ਖਰੀਦ ਸਕਦਾ ਹੋਰ ਨਾ ਸਟੇਟਾਂ ਦੇ ਵਿੱਚ ਵੀ ਹੈਗਾ ਵਾ ਜਿੱਥੇ ਜਗ੍ਹਾ ਨਹੀਂ ਖਰੀਦੀ ਜਾ ਸਕਦੀ ਕੰਮ ਕਰਨ ਨੂੰ ਕੋਈ ਵੀ ਆ ਸਕਦਾ ਕੰਮ ਕਰਕੇ ਆਪਣੀ ਸਟੇਟ ਨੂੰ ਚਲਾ ਜਾਵੇ ਕੋਈ ਗਿਲਾ ਨਹੀਂ ਕੋਈ ਸ਼ਿਕਵਾ ਨਹੀਂ ਔਰ ਕਾਬਜ ਹੋਣਾ ਇੱਕ ਜਿਹੜਾ ਵਾ ਗੁਸਬੈਟ ਦਾ ਕਾਰਨ ਬਣ ਜਾਂਦਾ ਵਾ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਗੁਸਬੈਟ ਹੋ ਰਹੀ ਆ ਔਰ ਉਹ ਗੁਸਬੈਟ ਦਾ ਅੰਦਾਜ਼ ਜੋ ਮਖਤਾਜਾ ਵਾ ਸਾਹਮਣੇ ਆ ਰਿਹਾ ਵਾ ਕਿ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ ਬੜੀ ਨਿੰਦਣਯੋਗ ਆ ਔਰ ਬੜੀ ਹੀ ਮੰਦ ਭਾਗੀ ਘਟਨਾ ਔਰ ਬੜੀ ਦੁਖਦਈ ਹੈ ਜਿਨ੍ਹਾਂ ਦੇ ਬੱਚੇ ਦੇ ਨਾਲ ਇਹ ਘਟਨਾ ਵਾਪਰੀ ਆ ਉਹਨਾਂ ਤੋਂ ਪੁੱਛਿਆ ਜਾਵੇ ਤੇ ਉਹਨਾਂ ਦੀ ਰੂਹ ਉਹਨਾਂ ਦੀ ਇਸ ਟਾਈਮ ਤੇ ਆਤਮਾ ਜਿਹੜੀ ਆ ਉਹ ਡਗਮਗ ਡਗਮਗ ਕਰ ਰਹੀ ਹੈ ਕਿਉਂ ਕਰ ਰਹੀ ਆ ਕਿ ਉਹਨਾਂ ਦੇ ਬੱਚੇ ਦੇ ਨਾਲ ਬਹੁਤ ਹੀ ਮਾੜਾ ਹੋਇਆ ਉਸ ਬੱਚੇ ਦੇ ਨਾਲ ਮਾੜਾ ਹੋਣ ਨਾਲ ਪੰਜਾਬੀਆਂ ਦੇ ਪੰਜਾਬ ਦੇ ਲੋਕਾਂ ਦੇ ਹਿਰਦੇ ਬਲੁੰਧਰੇ ਗਏ ਔਰ ਇਸ ਕਰਕੇ ਮੈਂ ਅਪੀਲ ਕਰਦਾ ਹਾਂ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਕਿ ਤੁਸੀਂ ਵੀ ਪੰਜਾਬ ਦੇ ਮੁੱਖ ਮੰਤਰੀ ਜੋ ਪੰਜਾਬ ਦੇ ਲੀਡਰ ਜੋ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਦਾ ਕੋਈ ਨਾ ਕੋਈ ਸੋਲੂਸ਼ਨ ਕੋਈ ਨਾ ਕੋਈ ਹੱਲ ਲੱਭਿਆ ਜਾਵੇ ਜਿਹਦੇ ਨਾਲ ਪੰਜਾਬ ਖੁਸ਼ਹਾਲ ਰਹੇ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਰਹੇ ਔਰ ਇਹੋ ਜਿਹੇ ਪ੍ਰਵਾਸੀ ਜਿਹੜੇ ਗਲਤ ਸ਼ਰਾਰਤੀ ਲੋਕ ਆ ਉਹਨਾਂ ਵਾਸਤੇ ਵੀ ਕੋਈ ਕਾਨੂੰਨ ਬਣਾਇਆ ਜਾਵੇ ਇਹੋ ਜੇ ਘਟਿਆ ਹਰਕਤ ਕਰਨ ਵਾਲਿਆਂ ਨੂੰ ਕਮ ਸੋ ਕਮ ਫਾਂਸੀ ਦੀ ਸਜ਼ਾ ਜਿਹੜੀ ਆ ਹੋਣੀ ਚਾਹੀਦੀ ਆ ਉਹ ਸ਼ਰਿਆਮ ਕਿਸੇ ਚ ਹਰਾਏ ਦੇ ਵਿੱਚ ਫਾਂਸੀ ਦਿੱਤੀ ਜਾਵੇ ਕਿ ਜਦੋਂ ਕੋਈ ਵੱਡੀ ਸਜ਼ਾ ਹੋਊਗੀ ਤੇ ਫਿਰ ਇਹੋ ਜਿਹਾ ਘਟਿਆ ਸੋਚ ਵਾਲੇ ਘਟਿਆ ਕਰਮ ਵਾਲੇ ਲੋਕਾਂ ਨੂੰ ਨੱਥ ਪਾਈ ਜਾ ਸਕਦੀ ਹੈ ਕਿਉਂਕਿ ਕਰਮ ਘਟਿਆ ਕਰਮ ਕਰਨ ਵਾਲਿਆਂ ਦਾ ਇਹੋ ਜਿਹੇ ਦਰਿੰਦਿਆਂ ਦਾ ਕੋਈ ਧਰਮ ਕੋਈ ਮਜ਼ਬ ਕੋਈ ਸਟੇਟ ਕੋਈ ਦੇਸ਼ ਨਹੀਂ ਹੁੰਦਾ ਉਹ ਕਿਉਂਕਿ ਸ਼ਰਾਰਤੀ ਲੋਕ ਔਰ ਸ਼ੈਤਾਨ ਲੋਕਾਂ ਦਾ ਕੋਈ ਧਰਮ ਮਜ਼ਬ ਨਹੀਂ ਹੁੰਦਾ ਉਹਨਾਂ ਸ਼ੈਤਾਨਾਂ ਨੂੰ ਕਿਵੇਂ ਨੱਥ ਪਾਈ ਜਾਦਾ ਦੀ ਇਹਦਾ ਵੀ ਜਿਹੜਾ ਹੁਣ ਇਹ ਲਾਸ ਬੁਲਾਇਆ ਜਾਣਾ ਉਹਦੇ ਵਿੱਚ ਹੱਲ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਅਧਿਕਾਰ ਹੋਣਾ ਚਾਹੀਦਾ ਔਰ ਕਾਰੋਬਾਰ ਕਰਨ ਲਈ ਜੇ ਕੋਈ ਆਉਂਦਾ ਵਾ ਤੋ ਉਹ ਕਾਰੋਬਾਰ ਕਰੇ ਅੱਗੇ ਵੀ ਕਰਦੇ ਸੀ ਆਉਂਦੇ ਸੀ ਕੰਮ ਕਰਕੇ ਚਲੇ ਜਾਂਦੇ ਸੀ ਲੇਕਿਨ ਕਾਬਜ ਹੋਣਾ ਜਿਹੜਾ ਵਾ ਉਹ ਜਿਹੜਾ ਵਾ ਕਿਤੇ ਨਾ ਕਿਤੇ ਜਿਹੜਾ ਵਾ ਖਤਰਾ ਨਜ਼ਰ ਆਉਂਦਾ ਵਾ ਕਿਉਂਕਿ ਅਸੀਂ ਨਹੀਂ ਕਹਿੰਦੇ ਜੇ ਕਿਸੇ ਨੇ ਕਾਬਜ਼ ਵੀ ਕੋਈ ਹੋਇਆ ਤੇ ਉਹਦੇ ਵੀ ਪੂਰੀ ਆਈਡੈਂਟੀਫਿਕੇਸ਼ਨ ਹੋਣੀ ਚਾਹੀਦੀ ਆ ਕੋਈ ਰੂਲ ਹੋਣਾ ਚਾਹੀਦਾ ਕੋਈ ਹਦਾਇਤਾਂ ਹੋਣੀਆਂ ਚਾਹੀਦੀਆਂ ਕੋਈ ਪਾਬੰਦੀਆਂ ਹੋਣੀਆਂ ਚਾਹੀਦੀਆਂ ਕੋਈ ਸ਼ਰਤਾਂ ਹੋਣੀਆਂ ਚਾਹੀਦੀਆਂ ਇਹ ਨਹੀਂ ਕਿ ਜਿਹੜਾ ਕੋਈ ਮਰਜ਼ੀ ਆਵੇ ਜਿੱਥੇ ਮਰਜ਼ੀ ਕੁੱਲੀ ਪਾ ਕੇ ਬਹਿ ਜਾਵੇ ਉਹਨੂੰ ਕੋਈ ਰੋਕ ਟੋਕ ਨਹੀਂ ਇਹ ਆਧਾਰ ਕਾਰਡ ਬਣਾਓ ਜਿੱਥੇ ਮਰਜ਼ੀ ਮੋਰਚਾ ਲਾਓ ਜਿੱਥੇ ਮਰਜ਼ੀ ਘਰ ਬਣਾਓ ਇਹ ਚੀਜ਼ਾਂ ਤੇ ਪਾਬੰਦੀ ਹੋਣੀ ਚਾਹੀਦੀ ਆ ਇੱਕ ਪ੍ਰੋਟੋਕੋਲ ਹੋਣਾ ਚਾਹੀਦਾ ਕਿ ਪ੍ਰੋਟੋਕੋਲ ਦੇ ਮੁਤਾਬਿਕ ਜੇ ਅਸੀਂ ਚੱਲਦੇ ਆਂ ਤੇ ਸਾਡਾ ਕੋਈ ਨੁਕਸਾਨ ਨਹੀਂ ਗਾ ਸਾਹਮਣੇ ਵਾਲਾ ਦਾ ਵੀ ਕੋਈ ਨੁ ਔਰ ਇਸ ਚੀਜ਼ ਲਈ ਮੈਂ ਪੰਜਾਬ ਸਰਕਾਰ ਨੂੰ ਫੇਰ ਬੇਨਤੀ ਕਰਦਾ ਕਿ ਇਸ ਚੀਜ਼ ਦਾ ਕੋਈ ਨਾ ਕੋਈ ਹੱਲ ਕੋਈ ਨਾ ਕੋਈ ਸੋਲੂਸ਼ਨ ਕੋਈ ਨਾ ਕੋਈ ਜਿਹੜਾ ਰਾਹ ਲੱਭਣਾ ਚਾਹੀਦਾ ਵਾ ਕਿਉਂਕਿ ਪੰਜਾਬ ਦੀ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਲੀਡਰਾਂ ਦੇ ਸਿਰ ਤੇ ਆ ਔਰ ਮੈਂ ਨਾਲ ਜਥੇਬੰਦੀਆਂ ਨੂੰ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਅਸੀਂ ਸ਼ਾਂਤੀ ਬਣਾ ਕੇ ਇਸ ਚੀਜ਼ ਲਈ ਕਿਉਂਕਿ ਚਿਰਾਂ ਦੀ ਬਿਮਾਰੀ ਨੂੰ ਬੜੇ ਤਰੀਕੇ ਨਾਲ ਹਟਾਇਆ ਜਾ ਸਕਦਾ ਕਿਉਂਕਿ ਲੰਮੇ ਸਮੇਂ ਤੋਂ ਬਿਮਾਰੀ ਲੱਗੀ ਆ ਪਹਿਲਾਂ ਇਹ ਆਉਂਦੇ ਸੀ ਇਹਨਾਂ ਨੂੰ ਕੋਈ ਡਰ ਪੈ ਸੀ ਅੱਜ ਕਿਤੇ ਨਾ ਕਿਤੇ ਅਸੀਂ ਵੀ ਕਸੂਰਵਾਰੇ ਆ ਕਿ ਜੇ ਅਸੀਂ ਦੂਸਰੇ ਦੇ ਘਰੋਂ ਬੰਦਾ ਪੱਟਦੇ ਆ ਤੇ ਉਹਨੂੰ ਲਾਲਚ ਦੇ ਕੇ ਪੜਦੇ ਆ ਕਿ ਤੈਨੂੰ ਇਹ ਦੇਵਾਂਗੇ ਉਹ ਦੇਵਾਂਗੇ ਤੇ ਫਿਰ ਉਹ ਜਦੋਂ ਉਹਨੂੰ ਅਸੀਂ ਲਾਲਚ ਦਿੰਦੇ ਆ ਜਦੋਂ ਅਸੀਂ ਉਹਨੂੰ ਪੋਜੀਸ਼ਨ ਨਹੀਂ ਦਿੰਦੇ ਆ ਜਦੋਂ ਉਹਦੀ ਸਪੋਰਟ ਕਰਦੇ ਆ ਤੇ ਫਿਰ ਉਹ ਲੋਕ ਜਿਹੜੇ ਆ ਸਾਡੇ ਤੇ ਹੈਵੀ ਹੁੰਦੇ ਆ ਨਹੀਂ ਤੇ ਕਿਸੇ ਵੀ ਸਟੇਟ ਵਿੱਚ ਚਲੇ ਜਾਈ ਅਸੀਂ ਵੀ ਪਟਨਾ ਸਾਹਿਬ ਪਿਛਲੇ ਟਾਈਮ ਗਏ ਸੀ ਸਾਨੂੰ ਕਿਸੇ ਨੇ ਕੋਈ ਗਲਤ ਨਹੀਂ ਕੀਤਾ ਕਿਸੇ ਨੇ ਕੋਈ ਸਾਨੂੰ ਮਾੜਾ ਨਹੀਂ ਕਿਹਾ ਔਰ ਉਹ ਸਤਕਾਰ ਕਰਦੇ ਆ ਹਰ ਇੱਕ ਬੰਦਾ ਜਿਹੜਾ ਹਰ ਇੱਕ ਸਟੇਟ ਦੇ ਵਿੱਚ ਹਰ ਇੱਕ ਸਟੇਟ ਦਾ ਇਨਸਾਨ ਜੇ ਇਨਸਾਨਿਆਂ ਤੇ ਇਨਸਾਨੀਅਤ ਦਾ ਕਦਰ ਕਰਦਾ ਵਾ ਜੇ ਕੋ ਹਵਾਨਿਆਂ ਤੇ ਕਿਸੇ ਵੀ ਸਟੇਟ ਵਿੱਚ ਚਲੇ ਜਾਓ ਵਿਦੇਸ਼ਾਂ 'ਚ ਵੀ ਲੋਕ ਬੈਠੇ ਹਵਾਨ ਲੋਕ ਬੈਠੇ ਆ ਉਹ ਮਾੜੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਸਕਦੇ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਜਿਹੜੇ ਸ਼ੈਤਾਨ ਲੋਕ ਹੁੰਦੇ ਆ ਦਰਿੰਦਗੀ ਵਾਲੇ ਲੋਕ ਹੁੰਦੇ ਉਹਨਾਂ ਦਾ ਧਰਮ ਮਜ਼ਬਦीन ਕੁਝ ਨਹੀਂ ਹੁੰਦਾ ਇਹ ਕਰਕੇ ਉਹਨਾਂ ਵਾਸਤੇ ਕੋਈ ਨਾ ਕੋਈ ਸਖਤ ਕਾਨੂੰਨ ਸਰਕਾਰ ਨੂੰ ਬਣਾਉਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ